ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ craze ਤੇ। ਫੇਸਬੁੱਕ ਤੇ, YouTube ਤੇ, ਦੋਨਾਂ ਤੇ ਲਾਈਵ ਚੱਲ ਰਿਹਾ ਵੀਰੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪਿੰਡ ਬੀੜ ਮਹਿਮਨ, ਜ਼ਿਲ੍ਹਾ ਬਠਿੰਡਾ, ਐਨ ਆਰ I ਤੇ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ ਪੰਜਵਾਂ ਸ਼ਾਨਦਾਰ ਵਾਲੀਬਾਲ ਛੋਟੇ ਕੱਚੀ ਕੱਪ ਕਰਵਾਇਆ ਜਾ ਰਿਹਾ ਵੀਰੇ। ਪਹਿਲਾ ਇਨਾਮ ਇੱਕੀ ਹਜ਼ਾਰ, ਦੂਜਾ ਪੰਦਰਾਂ ਹਜ਼ਾਰ, ਤੀਜਾ ਚੌਥਾ ਇਕੱਤੀ ਇਕੱਤੀ ਸੌ, ਬੈਸਟਾਂ ਨੂੰ ਪੱਚੀ ਸੌ ਪਲੱਸ ਕੱਪ ਦਿੱਤੇ ਜਾਣਗੇ। ਸਾਰੇ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਬਾਈ ਜੀ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ ਸ਼ੂਟਿੰਗ craze ਤੇ ਲਾਈਵ ਕਰ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਪਿੰਡ ਬੀੜ ਮਹਿਮਨ, ਜ਼ਿਲ੍ਹਾ ਬਠਿੰਡਾ, ਐਨ ਆਰ I ਵੀਰ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪੰਜਵਾਂ ਸ਼ਾਨਦਾਰ ਵਾਲੀਬਾਲ ਸ਼ੂਟਿੰਗ ਕੱਚੀ ਕੱਪ ਕਰਵਾਇਆ ਜਾ ਰਿਹਾ ਵੀਰੇ। ਇੱਕ ਪਲੇਅਰ ਬਾਹਰ ਦਾ ਖੇਡ ਸਕਦਾ। ਪਹਿਲਾ ਇਨਾਮ ਇੱਕੀ ਹਜ਼ਾਰ, ਦੂਜਾ ਪੰਦਰਾਂ ਹਜ਼ਾਰ, ਤੀਜਾ ਚੌਥਾ ਇਕੱਤੀ ਸੌ ਤੇ ਬੈਸਟ ਸ਼ੂਟਰ ਨੈਟਮੈਨ ਨੂੰ ਪੱਚੀ ਸੌ ਪਲੱਸ ਕੱਪ ਦਿੱਤੇ ਜਾਣਗੇ। ਸਾਰੇ ਸਹਿਯੋਗੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਹਾਂਜੀ ਹਾਂਜੀ ਬਾਈ ਜੀ, ਜਿੰਨੀਆਂ ਵੀ ਟੀਮਾਂ ਵੀਰੇ ਪਿੰਡ ਬੀੜ ਮਹਿਮਨ ਖੇਡਣਾ ਚਾਹੁੰਦੇ, ਹੁਣ ਤਾਂ ਸਾਢੇ ਪੰਜ ਹੋ ਗਏ ਵੀਰੇ, ਜਿੰਨੀਆਂ ਵੀ ਟੀਮਾਂ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਵੀਰੇ, ਟੂਰਨਾਮੈਂਟ ਆਪਾਂ ਸਟਾਰਟ ਕਰ ਸਕੀਏ। ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਤਿੰਨ ਗਰਾਊਂਡ ਆ ਵੀਰੇ, ਤਿੰਨ ਗਰਾਊਂਡ ਆ ਬਾਈ ਜੀ, ਤਿੰਨ ਗਰਾਊਂਡ ਐਨ ਓਕੇ ਰਿਪੋਰਟ ਆ ਵੀਰੇ। ਸਿਰਾ ਗੱਲਬਾਤ ਆ ਤਿੰਨੇ ਗਰਾਊਂਡਾਂ ਦੀ ਬਾਈ। ਲਾਈਵ ਦੀ ਅਪਡੇਟ ਜ਼ਰੂਰ ਦਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸ਼ੇਅਰ ਜ਼ਰੂਰ ਕਰਿਓ ਵੀਰੇ ਇੱਕ ਇੱਕ। ਹਾਂਜੀ ਹਾਂਜੀ ਵੀਰੇ, ਸ਼ੇਅਰ ਜ਼ਰੂਰ ਕਰੋ ਇੱਕ ਇੱਕ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ ਨੈਟਵਰਕ ਦੀ ਅਪਡੇਟ। ਤਿੰਨ ਗਰਾਊਂਡ ਆ, ਤਿੰਨੇ ਗਰਾਊਂਡ ਬਹੁਤ ਵਧੀਆ ਓਕੇ ਰਿਪੋਰਟ ਗਰਾਊਂਡ ਆ ਬਾਈ ਜੀ। ਤਿੰਨਾਂ ਗਰਾਊਂਡਾਂ ਤੇ ਲਾਈਟਾਂ ਲੱਗੀਆਂ। ਆਪਣਾ ਵੱਡਾ ਵੀਰ ਬਲਜਿੰਦਰ। ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਬਈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ ਲਾਈਵ ਦੀ ਅਪਡੇਟ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤਿੰਨ ਗਰਾਊਂਡ ਆ ਵੀਰੇ, ਤਿੰਨੇ ਗਰਾਊਂਡ ਓਕੇ ਰਿਪੋਰਟ ਆ ਵੀਰੇ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਜੀ ਆਇਆਂ ਨੂੰ ਤੁਹਾਡੇ ਆਪਣੇ ਪੇਜ ਤੇ ਵੀਰੇ। ਜਿੰਨੀਆਂ ਵੀ ਟੀਮਾਂ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ, ਜੋ ਆਪਾਂ ਟਾਈਮ ਨਾਲ ਟੂਰਨਾਮੈਂਟ ਸਟਾਰਟ ਕਰ ਸਕੀਏ ਵੀਰੇ। ਸਾਢੇ ਪੰਜ ਦਾ ਟਾਈਮ ਹੋ ਗਿਆ, ਦੋ ਵਜੇ ਦਾ ਟਾਈਮ ਦਿੱਤਾ ਸੀ ਸਾਰੀਆਂ ਟੀਮਾਂ ਨੂੰ।
ਚੌਧਰੀ ਨਿਖਲ ਜਾਟ ਜੀ, ਸੈੱਟਾਂ ਦੀ ਅਪਡੇਟ ਦਵਾਂਗੇ ਵੀਰੇ, ਸੈੱਟਾਂ ਦੀ ਅਪਡੇਟ ਦਵਾਂਗੇ। ਚੌਧਰੀ ਨਿਖਲ ਜਾਟ ਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਹਾਂਜੀ ਹਾਂਜੀ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਸ਼ੇਅਰ ਜ਼ਰੂਰ ਕਰੋ ਬਾਈ ਜੀ ਇੱਕ ਇੱਕ, ਨੈਟਵਰਕ ਦੀ ਅਪਡੇਟ ਜ਼ਰੂਰ ਦਿਓ। ਜੁੜੇ ਰਹੋ ਲਾਈਵ ਨਾਲ ਜਿੰਨੇ ਭਰਾ ਲਾਈਵ ਤੇ ਹੋ ਬਾਈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ ਬਾਈ ਜੀ ਇੱਕ ਇੱਕ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ, ਧੰਨਵਾਦ, ਸ਼ੁਕਰੀਆ। ਸ਼ੇਅਰ ਜ਼ਰੂਰ, ਆਪਣੇ YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਵੀਰੇ। ਜੁੜੇ ਰਹੋ ਲਾਈਵ ਨਾਲ, ਕਰਾਂਗੇ ਥੋੜੇ ਟਾਈਮ ਬਾਅਦ ਅਪਡੇਟ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।